ਪਾਤੜਾਂ ਮੰਡਲ ਦੇ ਪਿੰਡ ਅਰਨੇਟੂ ਦੇ ਵਿੱਚ ਇੱਕ ਨੌਜਵਾਨ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਗਈ ਹੈ। ਪੁਲਿਸ Postmartam ਕਰਾ ਰਹੀ ਹੈ ਔਰ ਜਾਂਚ ਕਰ ਰਹੀ ਹੈ। ਚਾਰ ਲੋਕਾਂ ਦੇ ਖਿਲਾਫ, ਇੱਕ ਔਰਤ ਸਮੇਤ ਚਾਰ ਲੋਕਾਂ ਦੇ ਖਿਲਾਫ ਧਾਰਾ 306 ਦੇ ਤਹਿਤ ਮੁਕੱਦਮਾ ਦਰਜ ਕੀਤਾ ਹੈ। ਲੇਕਿਨ ਇੱਕ ਨੌਜਵਾਨ ਨੇ ਕਿਉਂ ਕਦਮ ਚੱਕਿਆ, ਇਹ ਜਾਂਚ ਦਾ ਵਿਸ਼ਾ ਹੈ। ਮਾਮੂਲੀ ਤਕਰਾਰ, ਇੱਕ ਬਾਥਰੂਮ ਥਾ, ਦੋਨੋਂ ਪਰਿਵਾਰ ਜਾਂ ਚਾਚੇ ਤਾਏ ਸਾਰੇ ਉਹਨੂੰ ਪ੍ਰਯੋਗ ਕਰਦੇ ਹੋਣੇ। ਕਿਸ ਗੱਲ ਨੂੰ ਲੈ ਕੇ ਤਕਰਾਰ ਹੋਇਆ ਕਿ ਉਸ ਨੂੰ ਇਹ ਕਦਮ ਚੱਕਣਾ ਪਿਆ? ਪਰਿਵਾਰ ਦੇ ਉਹਦੇ ਚਾਚੇ ਖੜੇ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ?
ਲਵਪ੍ਰੀਤ ਹੈ ਜੀ।
ਹਾਂ, ਤੁਹਾਡਾ ਕੀ ਲੱਗਦਾ ਹੈ?
ਭਤੀਜਾ ਲੱਗਦਾ ਜੀ।
ਭਤੀਜਾ।
ਹਾਂਜੀ।
ਕੀ ਕਾਰਨ ਹੋਇਆ ਝਗੜਾ, ਕੀ ਉਸਨੇ ਕਦਮ ਚੱਕਿਆ?
ਦੇਖੋ, ਫਿਲਹਾਲ ਜੀ ਅਸੀਂ ਜਿੰਨੇ ਚਿਰ ਦੇ ਅਸੀਂ ਰਹੇ ਨੇ, ਕੋਈ ਝਗੜੇ ਵਾਲੀ ਕੋਈ ਇਹੋ ਜਿਹੀ ਕੋਈ ਦਿੱਕਤ ਹੀ ਨਹੀਂ ਆਈ ਅਜੇ ਤੱਕ। ਹੁਣ ਨਾਰਮਲੀ ਘਰ 'ਚ ਮਾੜਾ ਮੋਟਾ ਤੇ ਇਸ਼ੂ ਬਣਾ ਲਿਆ, ਹੋਰ ਕੁਝ ਨਹੀਂ ਜੀ। ਕੋਈ ਐਸੀ ਗੱਲ ਨਹੀਂ, ਕੋਈ ਝਗੜੇ ਵਾਲਾ ਕੋਈ ਸਮੱਸਿਆ ਹੈ ਨਹੀਂ ਜੀ।
ਕੋਈ ਕਾਰਨ, ਕੋਈ ਕੀ ਚੀਜ਼ ਸੀ ਕਾਰਨ?
ਕਾਰਨ ਹੁਣ ਦੇਖੋ ਜੀ, ਸਾਰਾ ਇਹ ਪਿੰਡ 'ਚ ਰਹਿੰਦੇ ਆ। ਜਦੋਂ ਇਹ ਕੰਮ ਹੋ ਗਿਆ, ਉਸ ਤੋਂ ਬਾਅਦ ਅਸੀਂ ਸਾਨੂੰ ਪਤਾ ਲੱਗਿਆ, ਨਾਰਮਲੀ ਪਤਾ ਜਿਵੇਂ ਆਮ ਲੱਗਦਾ, ਅਸੀਂ ਗਏ ਤੇ ਕੋਈ ਐਡੀ ਸਾਨੂੰ ਕੋਈ ਗੱਲਬਾਤ ਦਾ ਪਤਾ ਹੀ ਨਹੀਂ ਲੱਗਾ।
ਨਹੀਂ, ਕਹਿੰਦੇ ਜਿਸ ਤਰ੍ਹਾਂ ਦੱਸ ਰਹੇ ਹੈ ਵੀ
ਸਾਰੀ ਉਮਰ ਦਾ ਇੱਕੇ ਬਾਥਰੂਮ 'ਚ ਯੂਜ਼ ਕਰੀ ਜਾਂਦੇ ਸੀ। ਜਦੋਂ ਕੋਈ ਗੱਲ ਬਣਨੀ ਹੋਵੇ ਜਾਂ ਕੋਈ ਰੌਲਾ ਪੈਣਾ ਹੋਵੇ।
ਕੋਈ 2-4 ਦਿਨ ਪਹਿਲਾਂ, 5 ਦਿਨ ਪਹਿਲਾਂ ਹੋਈ ਗੱਲਬਾਤ ਇਸ?
ਕੋਈ ਨਹੀਂ ਹੋਈ ਜੀ ਕੋਈ ਗੱਲਬਾਤ ਐਸੀ ਕੋਈ। ਕਦਮ ਦੇਖੋ ਜੀ, ਹੁਣ ਇਹ ਤਾਂ ਜਾਂ ਉਹਦੇ ਮੰਮੀ ਜਾਂ ਜਾਣ ਸਕਦੀ ਆ, ਬਾਕੀ ਉਹਦਾ ਫਾਦਰ ਸਾਹਿਬ ਤੇ ਬਾਹਰ ਕੰਬਾਈਨਾਂ ਤੇ ਹੀ।
ਮਾਂ ਨੇ ਕੀ ਬਿਆਨ ਲਿਖਾਇਆ? ਮਾਂ ਨੇ ਲਿਖਾਇਆ ਬਿਆਨ ਫਿਰ ਹੁਣ?
ਮਾਂ ਨੇ ਲਿਖਾਇਆ ਜੀ, ਅਸੀਂ ਵੀ ਬਾਅਦ ਚ ਆਏ ਆ, ਹੁਣ ਕੀ ਲਿਖਾਇਆ ਬਿਆਨ ਇਹ ਤਾਂ ਉਹੀ ਜਾਣੇ ਜੀ।
ਬਰਮਿਆਨੇ ਦੀ ਮਦਰ ਹੈਗੀ ਆ।
ਕੀ ਨਾਮ ਮੁੰਡੇ ਦਾ ਜਿਹੜਾ ਪੂਰਾ ਹੈ?
ਇਹ ਹੈਗਾ ਲਵਪ੍ਰੀਤ ਕੁਮਾਰ ਜੀ।
ਉਮਰ ਕਿੰਨੀ ਕੁ ਹੈ ਜੀ?
ਉਮਰ ਕਰੀਬ 16 ਕੁ ਸਾਲ ਹੈਗੀ ਹੈ ਜੀ।
ਮਾਂ ਨੇ ਕੀ ਬਿਆਨ ਲਿਖਾਇਆ?
ਮਾਂ ਨੇ ਲਿਖਾਇਆ ਕਿ ਇਹ ਜਿਹੜਾ ਹੈਗਾ ਘਰੇਲੂ ਇਹਨਾਂ ਦਾ ਆਪਸ ਦੇ ਵਿੱਚ ਚਾਚੇ ਤਾਏ ਸਾਰੇ ਇਕੱਠੇ ਰਹਿੰਦੇ ਨੇ, ਇਹ ਸਰੀਕੇ ਭਾਈਚਾਰੇ ਇਕੱਠੇ ਰਹਿੰਦੇ ਨੇ। ਸਰੀਕੇ ਭਾਈਚਾਰੇ ਇਕੱਠੇ ਰਹਿਣ ਕਰਕੇ ਕੋਈ ਬਾਥਰੂਮ, ਇਹਨਾਂ ਦਾ ਬਾਥਰੂਮ ਸੀਗਾ।
ਇਹਨਾਂ ਦਾ ਬਾਥਰੂਮ।
ਹਾਂਜੀ। ਕੋਈ ਨਾ ਚਾਚੇ ਤਾਏ ਵੀ ਕਈ ਵਾਰੀ ਕੋਈ ਯੂਜ਼ ਯਾਸ ਕਰ ਲੈਂਦੇ ਸੀਗੇ। ਯੂਜ਼ ਕਰਨ ਨਾਲ ਕਈ ਵਾਰੀ ਗੰਦ ਗੁੰਦ ਮਾੜਾ ਮੋਟਾ ਕੋਈ ਹੋ ਜਾਂਦਾ ਸੀਗਾ। ਇਸ ਤਰ੍ਹਾਂ ਦੇ ਲੈ ਕੇ ਮਾੜਾ ਮੋਟਾ, ਕੋਈ ਏਡੀ ਵੱਡੀ ਗੱਲ ਹੈ ਨਹੀਂ ਸੀਗੀ। ਰੰਜਿਸ਼ ਮਤਲਬ ਕਹਿ ਲਓ ਵੀ ਥੋੜਾ ਬਹੁਤਾ ਮੈਂ ਮੈਂ ਤੋਂ ਤਕਰਾਰਬਾਜ਼ੀ ਹੋ ਜਾਂਦੀ ਹੈ ਕਈ ਵਾਰੀ। 306, 34 IPC ਦੇ ਇਹ ਕੀਤਾ ਹੈਗਾ ਜੀ ਆਪਣਾ ਹੋਇਆ ਅਜੀਤ ਰਾਮ ਇਲਿਸ ਪੱਪਾ, ਵੀਰੂ ਰਾਮ, ਦੋਨੇ ਭਰਾ ਨੇ ਇਹ।
ਕਿਹਦੇ ਕਿਹਦੇ ਖਿਲਾਫ ਹੋਇਆ ਹੈ?
ਉਹਨਾਂ ਦੀ ਮਿਸਿਜ ਹੈਗੀ ਆ ਵੀਰੋ ਪਤਨੀ ਅਜੀਤ ਰਾਮ, ਤੇ ਇੱਕ ਹੈਗਾ ਬੁੱਟਾ ਜੀ।
ਚਾਰ ਲੋਕਾਂ।
ਚਾਰ ਲੋਕਾਂ ਨੂੰ ਮੁਕੱਦਮਾ ਨਹੀਂ, ਗ੍ਰਿਫਤਾਰੀ ਤਾਂ ਜੀ Postmartam ਕਰਾ ਰਹੇ ਜੀ, Postmartam ਕਰਾ ਕੇ ਤਫਤੀਸ਼ ਕਰਾਂਗੇ, ਤਫਤੀਸ਼ ਦੇ ਵਿੱਚ ਜੋ ਹਾਂਜੀ, ਹਾਂਜੀ, ਇਹ ਕੱਲ੍ਹ ਦੀ ਸੀਗੀ ਜੀ।
ਤੇ ਅਜੇ ਕੋਈ ਗ੍ਰਿਫਤਾਰੀ ਤਾਂ ਨਹੀਂ ਹੋਈ? ਘਟਨਾ ਕੱਲ੍ਹ ਦੀ ਸੀ? ਕਿੰਨੇ ਕੁ ਵਜੇ ਦੱਸਿਆ ਤੁਹਾਨੂੰ ਪੁਲਿਸ?
ਇਹਨਾਂ ਨੇ ਸਾਨੂੰ ਕਰੀਬ ਕਿ 12 ਕੁ ਵਜੇ ਦੇ ਕਰੀਬ ਦਿੱਤੀ ਹੈਗੀ ਹੈ ਜੀ ਦਿਨੇ। ਤੇ ਜਿਹੜਾ ਮੁੰਡੇ ਦਾ ਪਿਓ ਹੈਗਾ ਬਲਬੀਰ ਰਾਮ, ਉਹ MP machine ਤੇ ਗਿਆ ਹੋਇਆ ਸੀਗਾ, ਕੰਬਾਈਨ ਤੇ ਗਿਆ ਹੋਇਆ ਸੀਗਾ ਜੀ। ਬੋਡੀ ਅਸੀਂ ਮੌਕੇ ਤੇ ਅਫਸਰ ਸਾਹਿਬਾਨ ਨੇ, SHO ਸਾਹਿਬ ਵੀ ਤੇ ਸਾਰਾ ਚੈੱਕ ਕੀਤਾ ਤੇ ਉਹ ਤਾਂ ਥੱਲੇ ਲਾਈ ਹੋਈ ਸੀਗੀ ਜੀ। ਉਹਨਾਂ ਨੇ ਤਾਂ ਬਿਆਨ ਚ ਲਿਖਾਇਆ ਆਪਣਾ ਵੀ ਇੱਥੇ ਮਤਲਬ ਕਿ ਉਹ ਚਲੀ ਗਈ ਸੀਗੀ ਡਰਦੀ ਮਾਰੀ ਕਿਤੇ। ਹਾਂਜੀ, ਬਾਕੀ ਤਫਤੀਸ਼ ਕਰਦੇ ਹਾਂ, ਤਫਤੀਸ਼ ਤੋਂ ਜੋ ਵੀ ਸਾਹਮਣੇ ਆਇਆ।
ਸਾਡੇ ਕੋਲ ਕੱਲ੍ਹ ਇੱਕ ਬੋਡੀ ਆਈ ਸੀ ਜੀ, ਇੱਕ 16 ਸਾਲ ਦੇ ਲੜਕੀ ਦੀ। ਇਹ ਆਈ ਸੀ ਪਿੰਡ ਅਰਨੇਟੂ ਤੋਂ ਠੀਕ ਹੈ, with alleged case of hanging.
ਜੀ।
ਤੇ ਅੱਜ ਉਹਦਾ ਅਸੀਂ ਹੁਣ Postmartam ਕੀਤਾ ਹੈ। ਇਹਦੇ ਤੇ 306 ਦੀ FIR ਹੋਈ ਹੈ ਤੇ ਇਹਦੇ 'ਚ ਕੇਸ ਹੈਂਗਿੰਗ ਦਾ ਹੀ ਸੀ, ਪਰ ਕੁਝ ਬੱਚੇ ਦੇ ਸੱਟਾਂ ਵੀ ਨਾਲ ਅਸੀਂ ਨੋਟ ਕੀਤੀਆਂ ਨੇ।
ਕਿੰਨੀ ਕੁ ਏਜ ਇਸ ਬੱਚੇ ਦੀ ਹੈ ਜੀ?
16 ਕੁ ਸਾਲ ਦਾ ਲੱਗਦਾ ਹੈ ਬੱਚਾ, 15 ਤੋਂ 17, 18 ਸਾਲ, 16। ਹਾਂ, ਉਹ ਕੈਮੀਕਲ ਲਈ ਅਸੀਂ ਕੁਝ ਵਿਸਰਾ ਵੀ ਭੇਜਿਆ, ਵਿਸਰੇ ਦੀ ਰਿਪੋਰਟ ਵੀ ਆਏਗੀ, ਠੀਕ ਹੈ, ਪਰ ਕਾਜ਼ ਆਫ ਡੈਥ ਤਾਂ ਹੈਂਗਿੰਗ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.